ਮੇਰੀ ਇਹਨਾਂ ਨਾਲ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਸਾਰਿਆਂ ਨਾਲ ਕਾਫੀ ਸਾਂਝ ਰਹੀ ਹੈ। ਮੈਂ ਕਾਫੀ ਕੁਝ ਜਾਣਦਾ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਇਹ ਵੀ ਲੋਟੂ ਬਣ ਜਾਣਗੇ ਸਰਕਾਰ ਦੇ ਵਿੱਚ ਪਾਵਰ ਤੋਂ ਆਉਣ ਤੋਂ ਬਾਅਦ। ਤੇ ਕੇਜਰੀਵਾਲ ਨੂੰ ਵੀ ਪੁੱਛ ਲਓ ਕਿ Major Sandhu ਨੂੰ ਕਿੰਨੀ ਵਾਰੀ ਫੋਨ ਕੀਤਾ, ਹੁਣ ਤਾਂ ਚਲੋ ਜੇਲ੍ਹ 'ਚ ਹੈ, ਬਾਹਰ ਨਿਕਲਿਆ ਹੋਵੇ, ਜੇ ਕਹੇ ਤਾਂ ਮੈਂ ਉਹਦਾ ਪਬਲਿਕ ਕਰ ਦਿੰਦਾ ਫੋਨ। ਕੇਜਰੀਵਾਲ ਨੇ ਲੋਕਾਂ ਨਾਲ ਠੱਗੀ ਮਾਰੀ, ਕੇਜਰੀਵਾਲ ਨੂੰ ਗਲਤ ਕਹਿੰਦਾ। ਇਹ ਉਹੀ ਕੇਜਰੀਵਾਲ ਸੀ ਜਦੋਂ ਕਿਸਾਨ ਧਰਨਾ ਲੱਗਿਆ ਸੀ, ਮੈਂ ਇਹਨਾਂ ਨੂੰ ਕਿਹਾ ਕਿ ਕਿਸਾਨਾਂ ਕੋਲੇ ਪਾਣੀ ਦੀਆਂ ਟੈਂਕੀਆਂ ਨਹੀਂ। ਰਾਘਵ ਚੱਢਾ ਆਪ ਜਾ ਕੇ ਜੋਗਿੰਦਰ ਉਗਰਾਹਾਂ ਨੂੰ ਮੈਂ ਥ੍ਰੀ ਵੇ ਕਾਲ ਤੇ ਮੈਂ ਮਿਲਾਇਆ ਕਿ ਭਾਈ ਕਿੰਨੀਆਂ ਪਾਣੀ ਦੀਆਂ ਟੈਂਕੀਆਂ ਚਾਹੀਦੀਆਂ ਟਿੱਕਰੀ ਬਾਰਡਰ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET Talks ਤੇ। ਥੰਬਨੇਲ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ, ਸੰਧੂ ਨੇ ਸਰਕਾਰ ਦੀ ਖੋਲੀ ਪੋਲ। ਕੈਮਰੇ ਮੂਹਰੇ ਆ ਕੇ Major Sandhu ਨੇ ਦੱਸਿਆ ਵੀ ਮੌਜੂਦਾ ਸਰਕਾਰ ਦੇ ਮੌਜੂਦਾ ਸੀਐਮ ਮਾਨ ਸਾਹਿਬ ਨੇ ਕਿਵੇਂ ਲੋਕਾਂ ਨਾਲ ਕਮਾਇਆ ਧ੍ਰੋਹ, ਕਿਵੇਂ ਲੋਕਾਂ ਨਾਲ ਕਰਿਆ ਧੋਖਾ। ਸੰਧੂ ਨੇ ਅੰਦਰੂਨੀ ਕਈ ਗੱਲਾਂ ਦੱਸੀਆਂ, ਕਿਵੇਂ ਕੇਜਰੀਵਾਲ ਭਗਵੰਤ ਮਾਨ ਦੀ ਥਾਂ ਰਾਜੇਵਾਲ ਨੂੰ ਦਿੰਦਾ ਸੀ ਮੁੱਖ ਮੰਤਰੀ ਬਣਨ ਦੀ ਪਹਿਲ। ਤੇ Major Sandhu ਨੇ ਇਹ ਵੀ ਦੱਸਿਆਗਾ ਵੀ ਕੇਜਰੀਵਾਲ ਆਪਣੇ ਸੱਜੇ ਹੱਥ ਤੋਂ ਬਿਨਾਂ ਖੱਬੇ ਹੱਥ ਤੇ ਵਿਸ਼ਵਾਸ ਨਹੀਂ ਕਰਦਾ। ਪੰਜਾਬ ਦੇ ਬਾਨਵੇਂ ਜਿਹੜੇ, ਜਿਵੇਂ ਖਹਿਰਾ ਕਹਿੰਦਾ ਹੁੰਦਾ ਬੰਧੂਆ ਮਜ਼ਦੂਰ, ਇਹਨਾਂ ਤੇ ਵਿਸ਼ਵਾਸ ਕਿਵੇਂ ਕਰੂਗਾ? ਪੰਜਾਬ ਦੇ ਅਹੁਦੇਦਾਰੀ ਲਈ ਪਹਿਲ ਦੇ ਆਧਾਰ ਤੇ ਰਾਜੇਵਾਲ ਨੂੰ ਚੁਣ ਰਿਹਾ ਸੀਗਾ ਕੇਜਰੀਵਾਲ ਕਿਸਾਨੀ ਮੋਰਚੇ ਵੇਲੇ। ਉਦੋਂ Major Sandhu ਕਹਿੰਦਾ ਮੈਂ ਇਸ ਗੱਲ ਦਾ ਵਿਰੋਧ ਵੀ ਕੀਤਾ, ਤੁਸੀਂ ਅੱਗੇ ਜਾ ਕੇ ਪੂਰੀ ਵੀਡੀਓ ਦੇਖਿਓ। Major Sandhu ਨੇ ਕਿਸਾਨ ਆਗੂ ਉਗਰਾਹਾਂ ਤੇ ਰਾਜੇਵਾਲ ਦੀਆਂ ਕਾਨਫਰੰਸ ਕਾਲਾਂ ਕਰਾਈਆਂ ਸੀ ਰਾਘਵ ਚੱਢੇ ਨਾਲ। ਜੋ ਜੋ ਕਿਸਾਨੀ ਧਰਨਿਆਂ 'ਚ ਕਹਿੰਦੇ ਲੋੜ ਹੁੰਦੀ ਸੀਗੀ, ਉਹ Major Sandhu ਆਪ ਦੇ ਮੂੰਹ ਨਾਲ ਦੱਸ ਰਿਹਾ ਵੀ ਮੈਂ ਫੋਨ ਲਾਉਂਦਾ ਸੀਗਾ ਜਾਂ ਰਾਘਵ ਚੱਢੇ ਨੂੰ ਜਾਂ ਕੇਜਰੀਵਾਲ ਨੂੰ, ਫਿਰ ਉਹ ਕਿਸਾਨੀ ਧਰਨੇ ਦੇ ਵਿੱਚ ਉਹ ਉਹ ਇਹਨਾਂ ਨੂੰ ਪ੍ਰੋਵਾਈਡ ਕਰਾ ਕੇ ਜਾਂਦੇ ਸੀਗੇ। Major Sandhu ਨੇ ਅਨਮੋਲ ਗਗਨ ਮਾਨ ਬਾਰੇ ਵੀ ਕਿਹਾ ਵੀ ਲੋਕਾਂ ਨੇ ਉਹਨੂੰ ਐਮਐਲਏ ਬਣਾਤਾ, ਪਰ ਉਹ ਟੀਚਰ ਬਣਨ ਦੇ ਵੀ ਲਾਇਕ ਨਹੀਂ ਸੀਗਾ। Major Sandhu ਇਹ ਵੀ ਕਹਿੰਦਾ ਨਜ਼ਰ ਆਇਆਗਾ ਵੀਡੀਓ ਦੇ ਵਿੱਚ ਲਾਈਵ ਆ ਕੇ ਵੀ ਮੈਂ ਇੱਕ ਮਹੀਨਾ ਪੰਜਾਬ ਦੇ ਸੀਐਮ ਨਾਲ ਜਹਾਜ਼ਾਂ 'ਚ ਵੀ ਘੁੰਮਿਆ, ਵੱਖੋ ਵੱਖਰੇ ਐਮਐਲਏ ਨਾਲ ਉਹਨਾਂ ਦੀਆਂ ਕੋਠੀਆਂ ਦੇ ਵਿੱਚ ਚਾਹ ਪੀ ਕੇ ਵੀ ਆਇਆ, ਪਰ ਇਹਨਾਂ ਨੇ ਧਰੋਹ ਕਮਾਇਆ, ਇਹਨਾਂ ਨੇ ਪੰਜਾਬ ਨਾਲ ਧੋਖਾ ਕੀਤਾ ਤੇ ਮੈਂ ਇਹਨਾਂ ਦੀਆਂ ਸਾਰੀਆਂ ਗੱਲਾਂ ਜੱਗ ਜ਼ਾਹਰ ਕਰੂੰਗਾ। ਬਾਕੀ ਹੁਣ ਤੁਸੀਂ ਸੁਣੋ ਪੂਰੀ ਵੀਡੀਓ, ਦੇਖੋ ਪੂਰੀ ਵੀਡੀਓ, ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਦੇਖ ਕੇ ਪਤਾ ਲੱਗਦਾਗਾ ਵੀ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਆ ਜੇ, ਬੀਜੇਪੀ, ਅਕਾਲੀ ਦਲ, ਕਾਂਗਰਸ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੋਵੇ, ਪੋਲੀਟੀਕਲ ਪਾਰਟੀਆਂ ਦੇ ਵਿੱਚ ਸਿੱਧ ਪੁੱਧਰੇ ਬੰਦੇ ਦਾ ਕੋਈ ਕੰਮ ਨਹੀਂ। ਕਹਿਣ ਦਾ ਭਾਵ ਭਾਵਨਾ ਵਾਲੇ ਬੰਦੇ ਦਾ ਪੋਲੀਟੀਕਲ ਪਾਰਟੀਆਂ ਦੇ ਵਿੱਚ, ਪੋਲੀਟੀਕਲ ਦੇ ਖੇਤਰ ਦੇ ਵਿੱਚ ਕੋਈ ਕੰਮ ਨਹੀਂ। ਤੁਸੀਂ ਸੁਣੋ ਤੇ ਦੇਖੋ ਪੂਰੀ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ।
ਜਿਹੜੇ ਹੁਣ ਮੁੱਖ ਮੰਤਰੀ ਨੇ, ਇਹ ਮੇਰੇ ਕੋਲੇ ਤਿੰਨ ਵਾਰੀ ਇੱਥੇ ਆ ਚੁੱਕੇ ਤੇ ਮੈਂ ਕੰਮ ਤੇ ਜਾ ਕੇ ਵੀ ਆ ਜਾਂਦਾ ਸੀ ਤਾਂ ਇੱਥੇ ਸੋਫੇ ਤੇ ਬੈਠੇ ਹੁੰਦੇ ਸੀ। ਮੇਰੀ ਇਹਨਾਂ ਨਾਲ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ, ਸਾਰਿਆਂ ਨਾਲ ਕਾਫੀ ਸਾਂਝ ਰਹੀ ਹੈ। ਮੈਂ ਕਾਫੀ ਕੁਝ ਜਾਣਦਾ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਇਹ ਵੀ ਲੋਟੂ ਬਣ ਜਾਣਗੇ ਸਰਕਾਰ ਦੇ ਵਿੱਚ ਪਾਵਰ ਤੋਂ ਆਉਣ ਤੋਂ ਬਾਅਦ। ਦੇਖੋ, ਮੈਂ ਹੈਗਾ, ਪਤਾ ਕੀ ਹੈ ਭਾਜੀ, ਹੁਣ ਮੈਂ ਇਸ ਪੋਜੀਸ਼ਨ 'ਚ ਆ ਕਿ ਮੈਨੂੰ ਨਾ ਤਾਂ ਆਮ ਆਦਮੀ ਪਾਰਟੀ ਤੋਂ ਕੁਝ ਚਾਹੀਦਾ, ਨਾ ਮੈਨੂੰ ਕਿਸੇ ਲੀਡਰ ਤੋਂ ਕੁਝ ਚਾਹੀਦਾ। ਜੇ ਮੈਂ ਹੁਣ ਇਸ ਅੱਧੀ ਉਮਰ ਮੈਂ ਹੰਢਾ ਲਈ, ਅੱਧੀ ਮੇਰੀ ਰਹੀ ਹੈ, ਸ਼ਾਇਦ ਅੱਧ ਤੋਂ ਵੀ ਘੱਟ ਰਹੀ ਹੈ, ਜੇ ਮੈਂ ਹੁਣ ਵੀ ਪੰਜਾਬ ਲਈ ਨਾ ਖੜਾ ਜਾਂ ਸੱਚ ਨਾ ਬੋਲਾਂ, ਹਨਾ, ਤੇ ਫਿਰ ਮੇਰੇ ਜਿਉਣ ਦਾ ਕੀ ਫਾਇਦਾ? ਫਿਰ ਤਾਂ ਮੈਨੂੰ ਹੁਣੇ ਹੀ ਮਰ ਜਾਣਾ ਚਾਹੀਦਾ। ਮੈਂ ਸੱਚ ਨੂੰ ਸੱਚ ਕਹਿਣ ਵਾਲਾ ਬੰਦਾ। ਅਦਰਵਾਈਜ਼ ਜਿਹੜਾ ਬੰਦਾ ਯਾਰ ਇੱਕ ਵਾਰੀ ਮੁੱਖ ਮੰਤਰੀ ਦੇ ਨਾਲ ਇਕੱਲਿਆਂ ਬਹਿ ਕੇ ਹੈਲੀਕਾਪਟਰ ਦੇ ਸਰਕਾਰੀ ਦੇ ਵਿੱਚ ਤੇ ਸਰਕਾਰੀ ਗੱਡੀਆਂ ਦੇ ਝੂਟੇ ਲੈ ਕੇ ਆਵੇ, ਜਦੋਂ ਇੰਡੀਆ ਜਾਵੇ, ਮੁੱਖ ਮੰਤਰੀ ਨਾਲ ਸਿੱਧੀ ਗੱਲਬਾਤ ਹੋਵੇ, ਮੁੱਖ ਮੰਤਰੀ ਉਹਨੂੰ ਵੱਡੇ ਭਰਾ ਵਾਂਗੂ ਪੂਜੇ, ਤੇ ਮੈਂ ਚਾਹੁੰਦਾ ਉੱਥੇ ਬੈਠ ਕੇ ਮੈਂ ਕਰੋੜਾਂ ਰੁਪਈਆ ਇਕੱਠਾ ਕਰ ਲੈਂਦਾ ਮਹੀਨੇ 'ਚ। ਤੇ ਉਹਨਾਂ ਨੇ ਕਿਹੜਾ ਮੈਨੂੰ ਜਵਾਬ ਦੇਣਾ ਸੀ ਕਿ ਸੰਧੂ ਤੂੰ ਫਲਾਣੀ ਚੀਜ਼ ਸਾਂਭ ਲੈ। ਤੇ ਮੈਂ ਜੇ ਬੇਈਮਾਨ ਹੋਵਾਂ ਭਾਜੀ, ਤਾਂ ਮੈਂ ਹੁਣ ਵੀ ਨੇੜੇ ਲੱਗ ਜਾ। ਬੇਈਮਾਨੀ ਵਾਲੀ ਜਿਹੜੀ ਚੀਜ਼ ਹੈ ਨਾ, ਉਹ ਮੇਰੇ ਅੰਦਰ ਰੱਬ ਨੇ ਪੈਦਾ ਹੀ ਨਹੀਂ ਕੀਤੀ। ਮੈਨੂੰ ਜੋ ਕੁਝ ਦਿੱਤਾ ਹੋਇਆ, ਉਹਦੇ 'ਚ ਮੈਂ ਸੈਟੀਸਫਾਈ ਹਾਂ। ਤੇ ਮੈਂ ਤਾਂ ਬੋਲਣਾ, ਕੋਈ ਵੀ ਬੰਦਾ, ਪਹਿਲਾਂ ਖਹਿਰਾ ਹੋਇਆ ਸੀ, ਮੈਂ ਖਹਿਰੇ ਲਈ ਬਹੁਤ ਭੌਂਕਿਆ, ਖਹਿਰੇ ਦਾ ਮੈਂ ਦੁਸ਼ਮਣ ਬਣਿਆ, ਹਨਾ। ਤੇ ਫਿਰ ਉਸ ਤੋਂ ਬਾਅਦ ਮੈਂ ਹੁਣ ਭਗਵੰਤ ਮਾਨ ਗਲਤ ਹੋਇਆ, ਮੈਂ ਉਹਨੂੰ ਗਲਤ ਕਹਿੰਦਾ। ਕੇਜਰੀਵਾਲ ਨੇ ਲੋਕਾਂ ਨਾਲ ਠੱਗੀ ਮਾਰੀ, ਕੇਜਰੀਵਾਲ ਨੂੰ ਗਲਤ ਕਹਿੰਦਾ। ਇਹ ਉਹੀ ਕੇਜਰੀਵਾਲ ਸੀ ਜਦੋਂ ਕਿਸਾਨ ਧਰਨਾ ਲੱਗਿਆ ਸੀ, ਮੈਂ ਇਹਨਾਂ ਨੂੰ ਕਿਹਾ ਕਿ ਕਿਸਾਨਾਂ ਕੋਲੇ ਪਾਣੀ ਦੀਆਂ ਟੈਂਕੀਆਂ ਨਹੀਂ। ਰਾਘਵ ਚੱਢਾ ਆਪ ਜਾ ਕੇ ਜੋਗਿੰਦਰ ਉਗਰਾਹਾਂ ਨੂੰ ਮੈਂ ਥ੍ਰੀ ਵੇ ਕਾਲ ਤੇ ਮੈਂ ਮਿਲਾਇਆ ਕਿ ਭਾਈ ਕਿੰਨੀਆਂ ਪਾਣੀ ਦੀਆਂ ਟੈਂਕੀਆਂ ਚਾਹੀਦੀਆਂ ਟਿੱਕਰੀ ਬਾਰਡਰ ਤੇ। ਤੇ ਇਹ ਮੇਰੀ ਗੱਲ ਦਿਨ ਚ ਨੂੰ ਤਿੰਨ ਤਿੰਨ ਵਾਰੀ ਇਹ ਮੰਨਦੇ ਹੁੰਦੇ ਸੀ ਵੀ ਕਿਸਾਨਾਂ ਦੀ ਸੇਵਾ ਕਰਦਾ ਦੱਬ ਕੇ, ਕਿਉਂਕਿ ਇਹਨਾਂ ਨੇ ਸੱਤਾ ਹਥਿਆਉਣੀ ਸੀ। ਤੇ ਕੇਜਰੀਵਾਲ ਨੂੰ ਵੀ ਪੁੱਛ ਲਓ ਕਿ Major Sandhu ਨੂੰ ਕਿੰਨੀ ਵਾਰੀ ਫੋਨ ਕੀਤਾ, ਹੁਣ ਤਾਂ ਚਲੋ ਜੇਲ੍ਹ 'ਚ ਹੈ, ਬਾਹਰ ਨਿਕਲਿਆ ਹੋਵੇ, ਜੇ ਕਹੇ ਤਾਂ ਮੈਂ ਉਹਦਾ ਪਬਲਿਕ ਕਰ ਦਿੰਦਾ ਫੋਨ, ਹਨਾ। ਹੁਣ ਤਾਂ ਚਲੋ ਬੰਦ ਹੈ, ਈਡੀ ਨੇ ਖੋਲਿਆ। ਤੇ ਕੇਜਰੀਵਾਲ ਤੱਕ ਮੇਰੀ ਗੱਲ ਹੁੰਦੀ ਸੀ ਜਦੋਂ ਪੰਜਾਬ ਸਰਕਾਰ ਨਹੀਂ ਸੀ ਬਣੀ। ਤੇ ਭਗਵੰਤ ਮਾਨ ਦੀ ਮੈਂ ਬਹੁਤ ਸਿਫਾਰਸ਼ ਕੀਤੀ ਸੀ ਜਦੋਂ ਉਹਨਾਂ ਨੇ ਮੇਰੇ ਤੋਂ ਨੰਬਰ ਲਿਆ ਸੀ ਨਾ ਕਿਸਾਨੀ ਧਰਨੇ ਦੌਰਾਨ ਰਾਜੇਵਾਲ ਦਾ, ਤਾਂ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਰਾਜੇਵਾਲ ਦਾ ਨੰਬਰ ਕਾਹਦੇ ਵਾਸਤੇ ਚਾਹੀਦਾ? ਕਹਿੰਦਾ ਹਮ ਸਰਦਾਰ ਜੀ ਕੋਈ ਸੀਐਮ ਕਾ ਚਿਹਰਾ ਢੂੰਡ ਰਹੇ हैं। ਮੈਂਨੇ ਕਿਹਾ ਯਾਰ ਭਗਵੰਤ ਮਾਨ ਨੇ ਇੰਨੀ ਮਿਹਨਤ ਕੀਤੀ ਹੈ ਤੇ ਤੁਸੀਂ ਉਹਨੂੰ ਛੱਡ ਕੇ ਤੀਜਾ ਬਾਹਰਲਾ ਬੰਦਾ, ਹਨਾ, ਜਿਹਨੇ ਕੋਈ ਯੋਗਦਾਨ ਨਹੀਂ ਆਮ ਆਦਮੀ ਪਾਰਟੀ, ਉਹਨੂੰ ਚਿਹਰਾ ਬਣਾਉਣਾ ਚਾਹੁੰਦੇ ਹੋ। ਮਤਲਬ ਤਿੰਨ ਬੰਦਿਆਂ ਦੇ ਨੰਬਰ ਤਾਂ ਉਹਨਾਂ ਨੇ ਮੇਰੇ ਤੋਂ ਲਏ ਸੀ। ਤੇ ਮੈਂ ਭਗਵੰਤ ਮਾਨ ਨੂੰ ਇਹ ਗੱਲ ਦੱਸੀ, ਭਗਵੰਤ ਮਾਨ ਨੇ ਮੈਨੂੰ ਕਿਹਾ, ਕਹਿੰਦਾ ਸੰਧੂ ਸਾਹਿਬ ਅਜੇ ਠੀਕ ਆ। ਮੈਂ ਕਿਹਾ ਕੰਪੇਨ ਸਟਾਰਟ ਕਰ ਦਈਏ ਦਿੱਲੀ ਵਾਲਿਆਂ ਦੇ ਖਿਲਾਫ, ਏਦਾਂ ਕਰ ਰਹੇ ਆ। ਕਹਿੰਦਾ ਹਜੇ ਚੁੱਪ ਕਰ, ਹਜੇ ਨਹੀਂ ਆਪਾਂ ਕੁਛ ਵੀ ਕਹਿਣਾ। ਤਾਂ ਇਹ ਮੈਨੂੰ ਰੋਕ ਰੋਕ ਕੇ ਰੱਖਦਾ ਸੀ। ਮੈਨੂੰ ਗੁੱਸਾ ਤਾਂ ਉਦੋਂ ਹੀ ਸੀ ਦਿੱਲੀ ਵਾਲਿਆਂ।
ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹ ਪਹਿਲਾਂ ਤਾਂ ਬਹੁਤ ਮੁੜ ਕੇ ਰਾਘਵ ਚੱਢੇ ਨੇ ਜਦੋਂ ਰਾਜ ਸਭਾ ਦਾ ਮੈਂਬਰ ਬਣਾਇਆ, ਉਦੋਂ ਮੈਂ ਬਹੁਤ ਬਹੁਤ ਜ਼ਿਆਦਾ ਤੜਫਿਆ ਸੀ ਕਿ ਇਹ ਪੰਜਾਬ ਦਾ ਨਹੀਂ ਬੰਦਾ। ਪੰਜਾਬ 'ਚ ਬੰਦੇ ਮੁੱਕ ਗਏ, ਪੰਜਾਬ ਦੇ ਕੋਲੇ ਬਹੁਤ ਵੱਡੇ ਵੱਡੇ ਵਿਦਵਾਨ ਪਏ ਨੇ, ਪੰਜਾਬ ਕੋਲੇ ਬਹੁਤ ਵੱਡੇ ਵੱਡੇ ਵਧੀਆ ਬੰਦੇ ਪਏ ਨੇ। Zero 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 minus zero.
ਹੈ ਹੀ ਬੰਦਾ ਜ਼ੀਰੋ ਬੰਦਾ। ਅਨਮੋਲ ਗਗਨ ਮਾਨ ਦੀ ਭਾਜੀ ਕੀ ਕ੍ਰੈਡੀਬਿਲਿਟੀ ਹੈ? ਜੇ ਤੁਸੀਂ ਮੈਨੂੰ ਦੋ ਪਰਸੈਂਟ ਵੀ ਕੋਈ ਦੱਸ ਦਿਓ, ਉਹਦੀ ਕੋਈ ਐਸੀ ਡਿਗਰੀ, ਕੋਈ ਐਸੀ ਉਹਦੀ ਕੋਈ ਚੀਜ਼ ਵੀ ਉਹ ਕੈਬਨਿਟ ਦੇ ਵਿੱਚ ਆਉਣ ਦੇ ਲਾਇਕ ਹੈਗੀ ਉਹਦੇ ਨਾਲ?
ਮੈਂ ਤਾਂ ਕਹਿੰਦਾ ਉਹ ਸਕੂਲ ਦੇ ਵਿੱਚ ਟੀਚਰ ਬਣਨ ਦੇ ਵੀ ਲਾਇਕ ਨਹੀਂ ਹੈਗੀ ਜਿਹਨੂੰ ਕੈਬਨਿਟ ਮੰਤਰੀ ਬਣਾਇਆ। ਮੇਰੇ ਤੋਂ ਹੋਰ ਕੀ ਤਾਂ ਤੁਹਾਨੂੰ ਪਤਾ ਹੈ ਕਿ ਜਿਹੜਾ ਗਗਨ ਮਾਨ ਦਾ ਡੈਡੀ ਹੈ, ਉਹ ਹੁਣ ਵੀ ਵਿਚਾਰਾ ਹਰ ਰੋਜ਼ ਮੇਰੇ ਫੋਨ ਤੇ, ਜੋਧਾ ਮਾਨ, ਗਗਨ ਮਾਨ ਦਾ ਜਿਹੜਾ ਰੀਅਲ ਡੈਡੀ ਹੈ, ਹਜੇ ਵੀ ਗੁੱਡ ਮਾਰਨਿੰਗ ਕਰਦਾ ਹੈ ਟੈਲੀਫੋਨ ਤੇ, WhatsApp ਤੇ ਰੋਜ਼ ਆਉਂਦੀ ਉਹਦੀ।
ਉਹ
ਮੈਨੂੰ ਤਰਸ ਆਉਂਦਾ ਹੈ, ਹਨਾ। ਜਦੋਂ ਮੈਂ ਇੰਡੀਆ ਗਿਆ, ਉਹਨੇ ਮੇਰੀ ਉਹ ਸੇਵਾ ਕੀਤੀ ਹੱਦ ਤੋਂ ਜ਼ਿਆਦਾ ਗਗਨ ਦੇ ਡੈਡੀ।
ਓਕੇ ਜੀ।
ਮੰਤਰੀ ਵਾਲੀ ਕੋਠੀ ਦੇ ਵਿੱਚ ਮੈਂ ਜਾ ਕੇ ਆਇਆ, ਸਾਹਮਣੇ ਚੇਤਨ ਜੌੜੇ ਮਾਜਰੇ ਦੀ ਕੋਠੀ ਸੀ, ਫਿਰ ਮੈਂ ਉਹਦੇ 'ਚ ਚਾਹ ਪੀ ਕੇ ਆਇਆ। ਫਿਰ ਸਾਹਮਣੇ ਇੱਕ ਹੋਰ ਸੀ ਜਿਹੜਾ ਪੁਲਿਸ ਵਾਲਾ ਸੀ, ਜਿਹਦੇ ਕੇਸ ਹੋ ਗਿਆ ਸੀ, ਉਹਦੀ ਮੰਤਰੀਸ਼ਿਪ ਲਾਹ ਦਿੱਤੀ ਸੀ, ਉਹ ਵੀ ਉੱਥੇ ਹੀ ਆ ਗਿਆ। ਮੈਂ ਤਕਰੀਬਨ ਤਕਰੀਬਨ ਮੈਂ ਇੱਕ ਮਹੀਨੇ ਦੇ ਵਿੱਚ ਕੋਈ ਐਸਾ ਬੰਦਾ ਨਹੀਂ ਆਮ ਆਦਮੀ ਪਾਰਟੀ ਦਾ ਜਿਹੜਾ ਜਿਹਨੇ ਮੈਨੂੰ ਪਿਆਰ ਨਹੀਂ ਕੀਤਾ। ਸਾਰੇ ਬਹੁਤ ਪਿਆਰ ਨਾਲ ਮਿਲੇ ਮੈਨੂੰ। ਮੇਰੇ ਕੋਲ ਸਾਰਿਆਂ ਦੀਆਂ ਫੋਟੋਆਂ, ਪਰ ਮੈਂ ਕਦੇ ਚੜਾਈ ਨਹੀਂ ਕਿਉਂਕਿ ਮੈਂ ਫੈਡ ਅਪ ਹਾਂ। ਮੈਂ ਇਹਨਾਂ ਨੂੰ ਹੋਰ ਪ੍ਰਮੋਟ ਕਰਨਾ ਨਹੀਂ ਚਾਹੁੰਦਾ ਕਿਉਂਕਿ ਇਹਨਾਂ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਆ ਭਾਜੀ ਨਾ ਉੱਤੇ ਜਿਹੜੇ ਆ ਉਹ ਕੁਝ ਵਿੱਚੋਂ ਦੀ ਕਹਿਣਾ ਚਾਹੁੰਦੇ ਸੀ ਤੇ ਉਹ ਮੇਰੇ ਖਿਆਲ ਹੁਣ ਗੁੰਮ ਹੋ ਗਏ।
ਆਪ ਨੂੰ ਫਰੈਸ਼ ਰੱਖਣਾ ਚਾਹੁੰਦਾ।
ਜੀ, ਲੈ ਸਾਹਿਬ, ਲੈ ਸਾਹਿਬ, ਲੈ ਸਾਹਿਬ।
ਹਾਂਜੀ।
ਕੇਜਰੀਵਾਲ ਹੈ ਨਾ, ਉਹਦੀ ਨਸਲ ਐਸੀ ਹੈ ਲਾਲਾ ਜੀ ਦੀ ਕਿ ਉਹ ਨਾ ਆਪਣੇ ਖੱਬੇ ਹੱਥ ਤੇ ਵੀ ਇਤਬਾਰ ਨਹੀਂ ਕਰਦਾ, ਤਾਂ ਬਾਹਰਲੇ ਬੰਦੇ ਤਾਂ ਉਹਨੇ ਇਤਬਾਰ ਕਰਨਾ ਹੀ ਹੈ, ਕਿਉਂਕਿ ਨਸਲ ਹੁੰਦੀ ਹੈ ਬੰਦਿਆਂ ਦੀ। ਕਈ ਬੰਦੇ ਦੋਸਤਾਂ ਨੂੰ ਮੂਹਰੇ ਕਰ ਦਿੰਦੇ, ਕਈ ਬੰਦੇ ਆਪਣੇ ਪੁਰਾਣੇ ਯਾਰਾਂ ਨੂੰ ਮੂਹਰੇ ਕਰ ਦਿੰਦੇ, ਉਹਨੇ ਤਾਂ ਸਾਰੇ ਕੁਤਰ ਕੇ ਰੱਖ ਦਿੱਤੇ। ਕਿਸੇ ਦੀ ਗਰਦਨ ਕੁਤਰਤੀ, ਕਿਸੇ ਦੇ ਕੰਨ ਕੁਤਰਤੇ, ਉਹਨੇ ਛੱਡਿਆ ਹੀ ਕੋਈ ਸਾਬਤਾ ਸੂਬਤਾ ਬੰਦਾ। ਇੱਥੋਂ ਹੀ ਪਤਾ ਲੱਗ ਜਾਂਦਾ ਕਿ ਉਹ ਕੁਰਸੀ ਤੇ ਸੁਪਰ ਗਲੂ ਲਾ ਕੇ ਚਿਪਕਿਆ ਹੋਇਆ, ਛੱਡਦਾ ਨਹੀਂ ਉਹ। That's it. ਜੀ। ਹੁਣ ਜਿਹੜਾ ਪੰਜਾਬ ਦਾ ਡਾਟਾ ਹੈ ਨਾ ਹੁਣ ਪੁਲਿਸ ਦਾ, ਉਹ ਇਹ ਕਹਿੰਦਾ ਆ ਕਿ ਇਹ ਤਾਂ ਕਹਿੰਦੇ ਸੀ ਕਿ ਬਾਡੀਗਾਰਡ ਸਾਰੇ ਲੋਕਾਂ ਦੀ ਸੇਵਾ 'ਚ ਥਾਣਿਆਂ 'ਚ ਭੇਜ ਦੇਣੇ ਆਪਾਂ। ਹੁਣ ਕੀ ਹੋਇਆ? ਹੁਣ ਸਭ ਤੋਂ ਵੱਡਾ ਪ੍ਰੋਬਲਮ ਇਹ ਹੋਈ ਕਿ ਪੰਜਾਬ ਦੀ ਦੋ ਗੁਣਾ ਪੁਲਿਸ ਬਾਡੀਗਾਰਡਾਂ ਦੇ ਰੂਪ ਦੇ ਵਿੱਚ ਇਹਨਾਂ ਦੀ ਰਾਖੀ ਕਰਨ ਲੱਗੀ। ਇਹ ਕਿਤੇ ਜਾ ਨਹੀਂ ਸਕਦੇ, ਲੋਕ ਪੈਂਦੇ ਟੁੱਟ ਕੇ ਇਹਨਾਂ ਨੂੰ। ਇਹ ਜੇ ਕਿਤੇ ਚੰਗੇ ਹੁੰਦੇ ਜਾਂ ਭਗਵੰਤ ਮਾਨ ਦੀਆਂ ਕੀਤੀਆਂ ਹੋਈਆਂ ਗੱਲਾਂ ਤੇ ਖੜਦੇ, ਆਪ ਖੜਦੇ ਜਾਂ ਇਹਨਾਂ ਦੇ ਐਮਐਲਏ ਖੜਦੇ, ਇਹਨਾਂ ਨੂੰ ਸਿਕਿਉਰਿਟੀ ਦੀ ਲੋੜ ਹੀ ਨਹੀਂ। ਇਹ ਤਾਂ ਸਿੰਪਲ ਬੰਦੇ।